ਹੱਦਾਂ ਪਾਰ ਹੋ ਜਾਂਦੀਆਂ ਨੇ। ਏਜੰਟ ਜਿਹੜੇ ਨੇ ਲਗਾਤਾਰ ਠੱਗੀਆਂ ਮਾਰਦੇ ਨੇ, ਪੈਸੇ ਦਿੰਦੇ ਨਹੀਂ, ਅੱਗੋਂ ਇਹ ਕਹਿ ਦਿੰਦੇ ਨੇ ਕਰਨਾ ਜੋ ਕਰ ਲਓ, ਅਸੀਂ ਨਹੀਂ ਦੇਣੇ।
ਉਹ ਬਹੁਤ ਇੱਕ ਅੱਛਾ ਇਨਸਾਨ ਹੈ। ਮੈਂ ਉਹਨਾਂ ਨੂੰ ਪਹਿਲੀ ਵਾਰ ਮਿਲੀ ਔਰ ਉਹਨਾਂ ਨੇ ਜਿਸ ਤਰੀਕੇ ਨਾਲ ਮੈਨੂੰ ਟਰੀਟ ਕੀਤਾ, ਮੈਂ ਉਹ ਦਿਨ ਨਹੀਂ ਭੁੱਲ ਸਕਦੀ। ਪੰਜਾਬ ਲਈ ਖੜ ਰਿਹਾ, ਪੰਜਾਬ ਦੇ ਯੂਥ ਲਈ ਖੜ ਰਿਹਾ। ਜੋ ਵਾਅਦੇ ਸੀਐਮ ਨੇ ਕੀਤੇ ਸੀਗੇ ਹਨਾ, ਤੇ ਅਗਰ ਉਹੀ ਪੂਰੇ ਕਰਦੇ ਜਾਂ ਉਹੀ ਉਹ ਸਾਰੀਆਂ ਚੀਜ਼ਾਂ ਖੁਦ ਕਰ ਲੈਂਦੇ, ਸ਼ਾਇਦ ਭਾਨਾ ਵੀਰੇ ਨੂੰ ਕੋਈ ਲੋੜ ਵੀ ਨਹੀਂ ਸੀ ਇਹ ਸਭ ਚੀਜ਼ਾਂ ਕਰਨ ਤੋਂ। ਲੋਕ ਪੁਲਿਸ ਦੇ ਗੇੜੇ ਕੱਢਦੇ ਆ, ਥਾਣੇ ਦੇ ਗੇੜੇ ਕੱਢਦੇ ਆ, ਬਟ ਉੱਥੇ ਜਾ ਕੇ ਉਹਨਾਂ ਦੀ ਸੁਣਵਾਈ ਨਹੀਂ ਹੁੰਦੀ। ਕੇਸ ਕਰਕੇ, ਪੈਸੇ ਵੇਸਟ ਕਰਕੇ ਜਦੋਂ ਉਹਨਾਂ ਦੀ ਸੁਣਵਾਈ ਨਹੀਂ ਹੁੰਦੀ, ਫਿਰ ਇਹੋ ਜਿਹੇ ਲੋਕ ਖੜਦੇ। ਯਕੀਨ ਮੰਨੋ ਕਿ ਲੋਕ ਡਰਦੇ ਵੀ ਇਹਨਾਂ ਲੋਕਾਂ ਤੋਂ ਹੀ ਹੈ, ਪੁਲਿਸ ਆਫੀਸਰਸ ਤੋਂ ਨਹੀਂ ਡਰ ਰਹੇ ਲੋਕ, ਕੇਸ ਪਾਉਣ ਤੋਂ ਨਹੀਂ ਡਰ ਰਹੇ, ਕਿਸੇ ਚੀਜ਼ ਤੋਂ ਨਹੀਂ ਡਰ ਰਹੇ। ਭਾਨਾ ਵੀਰੇ ਦੀ ਸੋਚ ਸੀਗੀ ਕਿ ਉਹ ਪੰਜਾਬ 'ਚ ਕੁਝ ਕਰਨ, ਪੰਜਾਬ ਦੇ ਲੋਕ ਬਾਹਰ ਨਾ ਜਾਣ। ਤੇ ਮੈਂ ਇਹ ਕਹੂੰਗੀ ਸਾਰਿਆਂ ਨੂੰ ਕਿ ਅਗਰ ਉਹਨਾਂ ਨੂੰ 10,000 ਜਾਂ ਉਹਨਾਂ ਨੂੰ ਚੈਨ ਚੋਰੀ ਕਰਨੀ ਹੁੰਦੀ, ਸ਼ਾਇਦ ਇੰਨੇ ਸਾਰੇ ਲੋਕ ਉਹਨਾਂ ਦੇ ਹੱਕ 'ਚ ਨਹੀਂ ਖੜੇ ਹੁੰਦੇ।
ਤੁਸੀਂ ਪਹਿਲਾਂ ਭਾਨੇ ਨੂੰ ਜਾਣਦੇ ਸੀਗੇ ਜਾਂ ਕਦੇ ਮਿਲੇ ਹੋ ਕਿ Bhana Sidhu ਐਵੇਂ ਦਾ ਬੰਦਾ ਹੈ, ਜਾਂ ਤੁਸੀਂ ਭਾਨੇ ਬਾਰੇ ਕਦੇ ਬੁਰਾਈ ਸੁਣੀ ਹੋਵੇ ਕਿ ਭਾਨਾ ਤਾਂ ਮਾੜਾ ਬੰਦਾ?
ਮੈਨੂੰ ਇੱਕ ਹੋਪ ਸੀਗੀ ਸ਼ਾਇਦ ਉਧਰੋਂ ਪੈਸੇ ਨਿਕਲ ਆਉਣਗੇ। ਜਦੋਂ ਉੱਥੇ ਗਏ, ਉਹ ਗੱਲ ਸੱਚ ਹੋਈ ਕਿ ਉਹਨਾਂ ਦੇ ਥਰੂ ਉਹ ਪੈਸੇ ਬਾਹਰ ਆਏ। ਇਸ ਕਰਕੇ ਲੋਕ ਉਹਨਾਂ ਤੋਂ ਡਰਦੇ ਆ। ਜੇ ਉਹ ਵੀ ਵਿਕ ਜਾਂਦੇ ਤਾਂ ਮੈਨੂੰ ਨਹੀਂ ਲੱਗਦਾ ਕਿ ਉਹ ਅੱਜ ਜੇਲ੍ਹ 'ਚ ਹੁੰਦੇ।
Bhana Sidhu ਨੇ ਅਕਸਰ ਬਹੁਤ ਸਾਰੇ ਨੌਜਵਾਨਾਂ ਦੇ, ਮੁੰਡਿਆਂ ਦੇ, ਕੁੜੀਆਂ ਦੇ ਪੈਸੇ ਦਵਾਏ, ਕਿਉਂਕਿ ਹੱਦਾਂ ਪਾਰ ਹੋ ਜਾਂਦੀਆਂ ਨੇ। ਏਜੰਟ ਜਿਹੜੇ ਨੇ ਲਗਾਤਾਰ ਠੱਗੀਆਂ ਮਾਰਦੇ ਨੇ, ਪੈਸੇ ਦਿੰਦੇ ਨਹੀਂ, ਅੱਗੋਂ ਇਹ ਕਹਿ ਦਿੰਦੇ ਨੇ ਕਰਨਾ ਜੋ ਕਰ ਲਓ, ਅਸੀਂ ਨਹੀਂ ਦੇਣੇ। ਪਰ ਕਈ ਜਿਹੜੇ ਨੇ ਲਗਾਤਾਰ ਜਾਂਦੇ ਨੇ ਕੁਝ ਦਿਨ, ਮਹੀਨੇ, ਫਿਰ ਉਹ ਮਜਬੂਰਨ ਚੁੱਪ ਕਰ ਜਾਂਦੇ ਕਿ ਰਹਿਣ ਦੋ, ਹੁਣ ਕੀ ਮੱਥਾ ਮਾਰਨਾ, ਕਿਉਂਕਿ ਕਹਿੰਦੇ ਪੁਲਿਸ ਵੀ ਉਹਨਾਂ ਨਾਲ ਹੋ ਜਾਂਦੀ ਹੈ, ਸਾਰੀਆਂ ਚੀਜ਼ਾਂ ਉਹਨਾਂ ਨਾਲ ਹੋ ਜਾਂਦੀਆਂ। ਤੇ ਭੈਣ ਸਾਡੇ ਨਾਲ ਨੇ, ਇਹਨਾਂ ਨਾਲ ਵੀ ਅਜਿਹੀ ਚੀਜ਼ ਹੋਈ ਸੀ ਕਿ Bhana Sidhu ਹੋਰਾਂ ਨੇ ਪੈਸੇ ਦਵਾਏ। ਜਿਸ ਤਰੀਕੇ ਨਾਲ ਸਾਰੀਆਂ ਚੀਜ਼ਾਂ ਹੋਈਆਂ ਸੀਗੀਆਂ, Bhana Sidhu ਹੋਰਾਂ ਨੇ ਤੁਹਾਡੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕੀਤੀ, ਪੈਸੇ ਦਵਾਏ। ਤੁਹਾਨੂੰ ਕੀ ਲੱਗਦਾ ਕਿ ਜਿਸ ਤਰੀਕੇ ਨਾਲ ਇਲਜ਼ਾਮ Bhana Sidhu ਉੱਤੇ ਲੱਗ ਰਹੇ ਨੇ, ਉਹਨਾਂ ਨੂੰ ਕਿਵੇਂ ਦੇਖਦੇ ਹੋ?
ਉਹ ਬਹੁਤ ਇੱਕ ਅੱਛਾ ਇਨਸਾਨ ਹੈ। ਮੈਂ ਉਹਨਾਂ ਨੂੰ ਪਹਿਲੀ ਵਾਰ ਮਿਲੀ ਔਰ ਉਹਨਾਂ ਨੇ ਜਿਸ ਤਰੀਕੇ ਨਾਲ ਮੈਨੂੰ ਟਰੀਟ ਕੀਤਾ, ਮੈਂ ਉਹ ਦਿਨ ਨਹੀਂ ਭੁੱਲ ਸਕਦੀ। ਤਾਂ ਮੈਂ ਇਹ ਕਹੂੰਗੀ ਕਿ ਉਹ ਇੱਕ ਬਹੁਤ ਅੱਛਾ ਇਨਸਾਨ ਹੈ। ਉਹ ਪੰਜਾਬ ਲਈ ਖੜ ਰਿਹਾ, ਪੰਜਾਬ ਦੇ ਯੂਥ ਲਈ ਖੜ ਰਿਹਾ। ਜੋ ਵਾਅਦੇ ਸੀਐਮ ਨੇ ਕੀਤੇ ਸੀਗੇ ਹਨਾ, ਤੇ ਅਗਰ ਉਹੀ ਪੂਰੇ ਕਰਦੇ ਜਾਂ ਉਹੀ ਉਹ ਸਾਰੀਆਂ ਚੀਜ਼ਾਂ ਖੁਦ ਕਰ ਲੈਂਦੇ, ਸ਼ਾਇਦ ਭਾਨਾ ਵੀਰੇ ਨੂੰ ਕੋਈ ਲੋੜ ਵੀ ਨਹੀਂ ਸੀ ਇਹ ਸਭ ਚੀਜ਼ਾਂ ਕਰਨ ਦੀ, ਹੈ ਨਾ। ਪਰ ਜਦੋਂ ਲੋਕ ਪੁਲਿਸ ਦੇ ਗੇੜੇ ਕੱਢਦੇ ਆ, ਥਾਣੇ ਦੇ ਗੇੜੇ ਕੱਢਦੇ ਆ, ਬਟ ਉੱਥੇ ਜਾ ਕੇ ਉਹਨਾਂ ਦੀ ਸੁਣਵਾਈ ਨਹੀਂ ਹੁੰਦੀ। ਕੇਸ ਕਰਕੇ, ਪੈਸੇ ਵੇਸਟ ਕਰਕੇ ਜਦੋਂ ਉਹਨਾਂ ਦੀ ਸੁਣਵਾਈ ਨਹੀਂ ਹੁੰਦੀ, ਫਿਰ ਇਹੋ ਜਿਹੇ ਲੋਕ ਖੜਦੇ ਆ ਤੇ ਲੋਕ ਉਹਨਾਂ ਦੇ ਕੋਲ ਜਾਂਦੇ ਆ ਕਿ ਤੁਸੀਂ ਕਢਾਓ। ਔਰ ਯਕੀਨ ਮੰਨੋ ਕਿ ਲੋਕ ਡਰਦੇ ਵੀ ਇਹਨਾਂ ਲੋਕਾਂ ਤੋਂ ਹੀ ਹੈ, ਪੁਲਿਸ ਆਫੀਸਰਸ ਤੋਂ ਨਹੀਂ ਡਰ ਰਹੇ ਲੋਕ, ਕੇਸ ਪਾਉਣ ਤੋਂ ਨਹੀਂ ਡਰ ਰਹੇ, ਕਿਸੇ ਚੀਜ਼ ਤੋਂ ਨਹੀਂ ਡਰ ਰਹੇ। ਬਟ ਇਹੋ ਜਿਹੇ ਲੋਕ ਚਾਹੁੰਦੇ ਆ ਕਿ ਲੋਕ ਪੰਜਾਬ 'ਚ ਕੁਝ ਕਰਨ। ਭਾਨਾ ਵੀਰੇ ਦੀ ਸੋਚ ਸੀਗੀ ਕਿ ਉਹ ਪੰਜਾਬ 'ਚ ਕੁਝ ਕਰਨ, ਪੰਜਾਬ ਦੇ ਲੋਕ ਬਾਹਰ ਨਾ ਜਾਣ। ਤੇ ਮੈਂ ਇਹ ਕਹੂੰਗੀ ਸਾਰਿਆਂ ਨੂੰ ਕਿ ਇੱਕ ਅਗਰ ਉਹਨਾਂ ਨੂੰ 10,000 ਜਾਂ ਉਹਨਾਂ ਨੂੰ ਚੈਨ ਚੋਰੀ ਕਰਨੀ ਹੁੰਦੀ, ਸ਼ਾਇਦ ਇੰਨੇ ਸਾਰੇ ਲੋਕ ਉਹਨਾਂ ਦੇ ਹੱਕ 'ਚ ਨਹੀਂ ਖੜੇ ਹੁੰਦੇ, ਅਗਰ ਉਹ ਇਹੋ ਜਿਹਾ ਇਨਸਾਨ ਹੁੰਦਾ।
ਹਾਲਾਂਕਿ ਬੜੇ ਲੋਕਾਂ ਨੇ ਕਿਹਾ ਕਿ ਅਸੀਂ ਆਫਰ ਵੀ ਕੀਤੀ ਭਾਨੇ ਨੂੰ ਕਿ ਪੈਸੇ ਲੈ ਲਾ। ਤੁਸੀਂ ਪਹਿਲਾਂ ਭਾਨੇ ਨੂੰ ਜਾਣਦੇ ਸੀਗੇ ਜਾਂ ਕਦੇ ਮਿਲੇ ਹੋ ਕਿ Bhana Sidhu ਐਵੇਂ ਦਾ ਬੰਦਾ ਹੈ, ਜਾਂ ਤੁਸੀਂ ਭਾਨੇ ਬਾਰੇ ਕਦੇ ਬੁਰਾਈ ਸੁਣੀ ਹੋਵੇ ਕਿ ਭਾਨਾ ਤਾਂ ਮਾੜਾ ਬੰਦਾ ਹੈ?
ਮੈਂ ਉਹਨਾਂ ਦੀ ਬਹੁਤ ਤਾਰੀਫ ਸੁਣੀ ਸੀ ਜਦੋਂ ਮੈਂ ਉਹਨਾਂ ਨੂੰ ਮਿਲੀ ਵੀ ਨਹੀਂ ਸੀ ਤਾਂ ਵੀ, ਤੇ ਮੈਨੂੰ ਇੱਕ ਹੋਪ ਸੀਗੀ ਸ਼ਾਇਦ ਉੱਧਰੋਂ ਪੈਸੇ ਨਿਕਲ ਆਉਣਗੇ। ਜਦੋਂ ਉੱਥੇ ਗਏ, ਉਹ ਗੱਲ ਸੱਚ ਹੋਈ ਕਿ ਉਹਨਾਂ ਦੇ ਥਰੂ ਉਹ ਪੈਸੇ ਬਾਹਰ ਆਏ, ਉਹਨਾਂ ਨੇ ਹੈਲਪ ਕੀਤੀ ਔਰ ਉਹਨਾਂ ਦੇ ਕਾਲ ਤੋਂ ਲੋਕ ਡਰਦੇ ਸੀਗੇ। ਉਹਨਾਂ ਨੂੰ ਪਤਾ ਸੀਗਾ ਕਿ ਇਹ ਬੰਦਾ ਵਿਕੇਗਾ ਨਹੀਂ, ਇਹ ਵਿਕਣ ਵਾਲਾ ਬੰਦਾ ਨਹੀਂ ਹੈਗਾ, ਇਸ ਕਰਕੇ ਲੋਕ ਉਹਨਾਂ ਤੋਂ ਡਰਦੇ ਆ। ਜੇ ਉਹ ਵੀ ਵਿਕ ਜਾਂਦੇ ਤਾਂ ਮੈਨੂੰ ਨਹੀਂ ਲੱਗਦਾ ਕਿ ਉਹ ਅੱਜ ਜੇਲ੍ਹ 'ਚ ਹੁੰਦੇ।
ਕਈ ਏਜੰਟ ਵੀਡੀਓ ਪਾ ਰਹੇ ਸੀਗੇ, ਕਹਿ ਰਹੇ ਸੀਗੇ ਕਿ ਸਾਰੇ ਏਜੰਟਾਂ ਨੂੰ ਇਕੱਠੇ ਹੋ ਜਾਣਾ ਚਾਹੀਦਾ, ਭਾਨੇ ਵਰਗੇ ਜਿਹੜੇ ਸਾਨੂੰ ਬਦਨਾਮ ਕਰ ਰਹੇ ਨੇ। ਕਈ ਏਜੰਟਾਂ ਨੇ ਵੀਡੀਓ ਪਾਈਆਂ, ਕੀ ਲੱਗਦਾ ਕਿ ਜਿਹੜੇ ਏਜੰਟ ਇਕੱਠੇ ਹੋ ਕੇ ਇਹ ਸਾਰੀਆਂ ਚੀਜ਼ਾਂ ਕਰਵਾ ਰਹੇ ਨੇ?
ਕਈ ਲੋਕ ਅੱਛੇ ਵੀ ਹੋਣਗੇ, ਕਈ ਲੋਕ ਬੁਰੇ ਵੀ ਹੋਣਗੇ, ਮੈਂ ਇਹ ਚੀਜ਼ ਕਲੀਅਰ ਨਹੀਂ ਕਰ ਸਕਦੀ। ਬਟ ਜਿੱਥੇ ਮੇਰੇ ਪੈਸੇ ਫਸੇ ਸੀ, ਉਹ ਇਨਸਾਨ ਵੀ ਉਸ ਭਾਨਾ ਵੀਰੇ ਦੀ ਸਪੋਰਟ ਕਰ ਰਿਹਾ ਸੀਗਾ, ਕਿਉਂਕਿ ਉਹਨਾਂ ਨੂੰ ਪਤਾ ਸੀਗਾ ਕਿ ਉਹ ਗਲਤ ਕਰ ਰਹੇ ਆ। ਉਹ ਵੀ ਇਹ ਨਹੀਂ ਬੋਲ ਰਹੇ ਸੀਗੇ ਕਿ ਮਤਲਬ ਕਿ ਉਹ ਬਹੁਤ ਗਲਤ ਇਨਸਾਨ ਹੈ। ਉਹ ਵੀ ਕਹਿ ਰਹੇ ਸੀਗੇ ਕਿ ਭਾਨਾ ਵੀਰਾ ਸਾਡਾ ਦੋਸਤ ਹੈ, Bhana Sidhu ਵੀਰਾ ਬਹੁਤ ਵਧੀਆ ਹੈਗਾ। ਉਹ ਇਨਸਾਨ ਤੱਕ ਉਹਨਾਂ ਦੀ ਤਾਰੀਫ ਕਰ ਰਹੇ ਸੀ। ਤੁਸੀਂ ਖੁਦ ਹੀ ਸੋਚ ਸਕਦੇ ਹੋ ਕਿ ਜੇ ਉਹ ਸੱਚੀ ਮਾੜਾ ਹੁੰਦਾ ਤੇ ਲੋਕ ਉਹ ਤੋਂ ਡਰਦੇ। ਅਗਰ ਉਹ ਸੱਚੀ ਵਿਕਣ ਵਾਲਾ ਬੰਦਾ ਹੁੰਦਾ 10,000 'ਚ, ਤੇ ਜਿਹੜੇ ਇਮੀਗ੍ਰੇਸ਼ਨ ਵਾਲੇ ਨੇ ਉਹ ਵੀ ਉਹਨਾਂ ਨਾਲ ਸਾਠ ਗਾਂਠ ਕਰ ਲੈਂਦੇ 10-20 ਹਜ਼ਾਰ ਲੈ ਕੇ, ਤੇ ਉਹ ਸਾਡੇ ਪੈਸੇ ਕਿਉਂ ਬਾਹਰ ਨਿਕਲਦੇ? ਉਹ ਵੀ ਕਰ ਲੈਂਦੇ ਉਹਨਾਂ ਨਾਲ ਸਹਿਮਤੀ, ਪਰ ਉਹ ਵਿਕਣ ਵਾਲਾ ਬੰਦਾ ਨਹੀਂ ਸੀਗਾ, ਇਸੇ ਕਰਕੇ ਸਾਡੇ ਪੈਸੇ ਬਾਹਰ ਆਏ ਆ।
ਤੁਹਾਨੂੰ ਕੀ ਲੱਗਦਾ ਹੈ ਜੋ ਅੱਜ ਇਕੱਠ ਹੋਇਆ, ਇਹ ਇਕੱਠ ਕੁਛ ਨਾ ਕੁਛ ਕਹੇਗਾ ਤੇ ਸਰਕਾਰ ਨੂੰ ਜਿਹੜੀ ਹੈ ਕਾਰਗੁਜ਼ਾਰੀ ਆਪਣੀ ਸਹੀ ਕਰਨੀ ਪਏਗੀ ਦੇਖ ਕੇ ਸਾਰੀਆਂ ਚੀਜ਼ਾਂ ਨੂੰ?
ਆਬਵੀਅਸਲੀ ਇਹ ਜਦੋਂ ਸੀਐਮ ਸਰ ਇਹ ਦੇਖਣਗੇ ਤਾਂ ਉਹਨਾਂ ਨੂੰ ਵੀ ਰਿਅਲਾਈਜ਼ ਹੋਊਗਾ ਹੀ ਐਟਲੀਸਟ ਕਿ ਅਗਰ ਇੰਨੇ ਸਾਰੇ ਲੋਕ ਇਕੱਠੇ ਹੋਏ ਆ ਤੇ ਕੁਛ ਤਾਂ ਬੰਦੇ 'ਚ ਕੋਈ ਤਾਂ ਗੱਲ ਹੋਊਗੀ ਨਾ, ਕੁਛ ਤਾਂ ਅੱਛਾਈ ਹੋਏਗੀ ਕਿ ਇੰਨੇ ਸਾਰੇ ਲੋਕ ਉਹਨਾਂ ਦੀ ਸਪੋਰਟ ਕਰ ਰਹੇ ਆ। ਤੇ ਸਰ ਮੈਂ ਇਹ ਕਹੂੰਗੀ ਕਿ ਪਹਿਲਾਂ VOTING ਹੋਈ ਸੀ, ਤੁਹਾਨੂੰ ਸਪੋਰਟ ਦੀ ਲੋੜ ਸੀ, ਅਸੀਂ ਤੁਹਾਨੂੰ ਸਪੋਰਟ ਕੀਤੀ ਹੈ, ਤੇ ਤੁਸੀਂ ਇਹ ਸਭ ਚੀਜ਼ਾਂ ਬੰਦ ਕਰ ਦਿਓ। ਤੁਸੀਂ ਪੰਜਾਬ ਲਈ ਦੇ ਅੱਛੇ ਲਈ ਕੋਈ ਚੀਜ਼ਾਂ ਕਰੋ ਔਰ ਜਿਹੜੇ ਅੱਛੇ ਕਰ ਰਹੇ ਆ ਉਹਨਾਂ ਨੂੰ ਡਰਾਉਣ ਧਮਕਾਉਣ ਦੇ ਇਲਾਵਾ ਹੋਰ ਕੋਈ ਕੰਮ ਕਰ ਲਓ, ਤਾਂ ਕਿ ਇਹ ਸਾਰੀਆਂ ਚੀਜ਼ਾਂ ਹੋਣੀਆਂ ਬੰਦ ਹੋ ਜਾਣ। ਅੱਜ ਬਹੁਤ ਸਾਰੇ ਲੋਕ ਆਪਣੇ ਆਪਣੇ ਕੰਮ ਛੱਡ ਕੇ ਇੱਥੇ ਆਏ ਆ, ਤਾਂ ਮੈਂ ਇਹ ਕਹੂੰਗੀ ਕਿ ਸੀਐਮ ਸਰ ਤੁਸੀਂ ਤੁਹਾਨੂੰ ਦੇਖ ਹੀ ਰਿਹਾ ਹੋਊਗਾ ਕਿ ਅਗਰ ਉਹ ਇੰਨਾ ਬੁਰਾ ਇਨਸਾਨ ਹੁੰਦਾ ਤੇ ਇੰਨੇ ਸਾਰੇ ਲੋਕ ਇਕੱਠੇ ਨਾ ਹੁੰਦੇ ਅੱਜ ਉਹਨਾਂ ਲਈ।
ਤਾਂ ਇਹਨਾਂ ਦਾ ਵੀ ਕਹਿਣਾ ਹੈ ਕਿ ਜੇ ਅਗਰ Bhana Sidhu ਬੁਰਾ ਇਨਸਾਨ ਹੁੰਦਾ ਤਾਂ ਇੰਨੇ ਨੌਜਵਾਨ ਲੋਕ ਇਕੱਠੇ ਇਕੱਤਰ ਨਾ ਹੁੰਦੇ। ਸਾਫ਼ ਤੌਰ ਤੇ ਵਿਚਾਰ ਸਾਂਝੇ ਕੀਤੇ ਨੇ। ਕੈਮਰਾ ਸਹਿਯੋਗ ਦੇ ਜਗਜੀਤ, ਧੰਨਵਾਦ।
ਸਾਰੇ ਲੋਕ।